ਪੰਜਾਬ ਤੇ ਦੇਸ਼ ਦੀ ਸਭ ਤੋਂ ਪੁਰਾਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਵੱਡੇ ਸੰਕਟਾਂ ਦੇ ਨਾਲ ਜੂਝ ਰਹੀ ਪਾਰਟੀ ਹੈ। ਲੀਡਰਸ਼ਿਪ ਦਾ ਆਪਣਾ ਸੰਕਟ ਹੈ। ਪਿਛਲੇ ਦਿਨੀ ਕੀ ਹੋਇਆ, ਢੀਂਡਸਾ ਪਰਿਵਾਰ ਵਾਪਸੀ ਕਰ ਗਿਆ ਸੀ। ਸੁਖਦੇਵ ਸਿੰਘ ਢੀਂਡਸਾ ਤੇ ਪਰਮਿੰਦਰ ਸਿੰਘ ਢੀਂਡਸਾ ਆਪਣੇ ਪੂਰੇ ਗਰੁੱਪ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਤੇ ਸੁਖਬੀਰ ਸਿੰਘ ਬਾਦਲ ਦੇ ਨਾਲ ਉਹਨਾਂ ਨੇ ਹੱਥ ਮਿਲਾ ਲਿਆ ਸੀ। ਲਗਾਤਾਰ ਚਰਚਾ ਸੀ ਕਿ ਪਰਮਿੰਦਰ ਢੀਂਡਸਾ ਨੂੰ ਸੰਗਰੂਰ ਤੋਂ ਲੋਕ ਸਭਾ ਉਮੀਦਵਾਰ ਬਣਾਊਗਾ ਸ਼੍ਰੋਮਣੀ ਅਕਾਲੀ ਦਲ, ਪਰ ਐਨ ਸਮੇਂ ਤੇ ਜਾ ਕੇ ਸੁਖਬੀਰ ਸਿੰਘ ਬਾਦਲ ਨੇ ਇੱਕ ਵੱਡਾ ਦਾਅ ਖੇਡਦਿਆਂ ਸੰਗਰੂਰ ਦੀ ਲੋਕ ਸਭਾ ਜਿਹੜੀ ਉਮੀਦਵਾਰੀ ਹੈ ਉਹ ਇਕਬਾਲ ਸਿੰਘ ਝੁੰਦਾ ਨੂੰ ਦਿੱਤੀ, ਯਾਨੀ ਕਿ ਲੋਕ ਸਭਾ ਦੇ ਉਮੀਦਵਾਰ ਇਕਬਾਲ ਸਿੰਘ ਝੁੰਦਾ ਬਣ ਗਏ ਤੇ ਇੱਕ ਵਾਰ ਫਿਰ ਢੀਂਡਸਾ ਪਰਿਵਾਰ ਨਾਰਾਜ਼ ਹੈ। ਹੁਣ ਸਵਾਲ ਵੱਡੇ ਖੜੇ ਹੁੰਦੇ ਨੇ ਕਿ ਢੀਂਡਸਾ ਪਰਿਵਾਰ ਛੱਡ ਜਾਊਗਾ ਸ਼੍ਰੋਮਣੀ ਅਕਾਲੀ ਦਲ ਨੂੰ? ਕੀ ਜਦੋਂ ਢੀਂਡਸਾ ਪਰਿਵਾਰ ਛੱਡ ਕੇ ਜਾਊਗਾ ਸ਼੍ਰੋਮਣੀ ਅਕਾਲੀ ਦਲ ਨੂੰ, ਕੀ ਹੋਰ ਜਿਹੜੇ ਵੱਡੇ ਲੀਡਰ ਨੇ ਢੀਂਡਸਾ ਸਾਹਿਬ ਦੇ ਉਹ ਨਾਲ ਚਲੇ ਜਾਣਗੇ, ਲੋਕ ਸਭਾ ਤੋਂ ਪਹਿਲਾਂ ਛੱਡ ਕੇ ਜਾਣਗੇ, ਬਾਅਦ ਦੇ ਵਿੱਚ ਛੱਡ ਜਾਣਗੇ? ਤਮਾਮ ਤਰ੍ਹਾਂ ਦੀਆਂ ਚਰਚਾਵਾਂ ਸੀ ਜਿਹੜੀਆਂ ਉਹ ਚਰਚਾਵਾਂ ਆਖਰ ਚੱਲ ਰਹੀਆਂ ਸੀ। ਫਿਰ ਗੱਲ ਸ਼ੁਰੂ ਹੁੰਦੀ ਸੀ ਕਿ ਢੀਂਡਸਾ ਪਰਿਵਾਰ ਫਿਰ ਕਿੱਥੇ ਜਾ ਸਕਦੇ ਨੇ, ਆਮ ਆਦਮੀ ਪਾਰਟੀ ਦੇ ਵਿੱਚ ਜਾ ਸਕਦੇ ਨੇ, ਕੋਈ ਵੱਖਰਾ ਰਾਹ ਬਣਾ ਸਕਦੇ ਨੇ, ਜਾਂ ਫਿਰ ਜਿਵੇਂ ਸੰਗਰੂਰ ਦੇ ਵਿੱਚ ਪਰਮਿੰਦਰ ਸਿੰਘ ਢੀਂਡਸਾ ਆਜ਼ਾਦ ਖੜ੍ਹ ਸਕਦੇ ਨੇ, ਸੁਖਦੇਵ ਸਿੰਘ ਢੀਂਡਸਾ ਆਜ਼ਾਦ ਖੜ੍ਹ ਸਕਦੇ ਨੇ, ਜਾਂ ਫਿਰ ਕੋਈ ਆਜ਼ਾਦ ਆਪਣਾ ਕੋਈ ਕੈਂਡੀਡੇਟ ਅਨਾਉਂਸ ਕਰ ਸਕਦੇ ਨੇ। ਪਿਛਲੇ ਦਿਨੀ ਪਰਮਿੰਦਰ ਸਿੰਘ ਢੀਂਡਸਾ ਤੇ ਸੁਖਦੇਵ ਸਿੰਘ ਢੀਂਡਸਾ ਦੇ ਲਗਾਤਾਰ ਬਿਆਨ ਆ ਰਹੇ ਸੀ ਕਿ ਅਸੀਂ ਕਿਸੇ ਦਾ ਹਾਲੇ ਫਿਲਹਾਲ ਸੋਚਿਆ ਨਹੀਂ ਕਿ ਅਸੀਂ ਕਿਸੇ ਦਾ ਸਮਰਥਨ ਕਰਾਂਗੇ। ਫਿਰ ਪਿਛਲੇ ਕੁਝ ਦਿਨਾਂ ਦੇ ਵਿੱਚ ਗੱਲ ਚੱਲੀ ਕਿ ਮੀਤ ਹੇਅਰ ਦਾ ਸਮਰਥਨ ਕਰਨਗੇ ਪਰਮਿੰਦਰ ਸਿੰਘ ਢੀਂਡਸਾ, ਮੀਤ ਹੇਅਰ ਦੇ ਨਾਲ ਚੱਲਣਗੇ, ਆਮ ਆਦਮੀ ਪਾਰਟੀ ਦੇ ਨਾਲ ਉਹ ਤੁਰਨਗੇ ਕਦਮ ਨਾਲ ਕਦਮ ਮਿਲਾ ਕੇ। ਪਰ ਬੀਤੇ ਕੱਲ੍ਹ ਅਜੀਤ ਦੇ ਨਾਲ ਗੱਲਬਾਤ ਕਰਦਿਆਂ ਪਰਮਿੰਦਰ ਸਿੰਘ ਢੀਂਡਸਾ ਨੇ ਇਹ ਗੱਲ ਵੀ ਬਿਲਕੁਲ ਕਲੀਅਰ ਕਰਤੀ। ਉਹਨਾਂ ਨੇ ਕਿਹਾ ਕਿ ਜੋ ਇਨਸਾਨ, ਯਾਨੀ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੂੰ ਸੰਬੋਧਨ ਹੋਏ ਹੋ ਕਿ ਭਗਵੰਤ ਮਾਨ ਮੇਰੇ ਪਿਤਾ ਸੁਖਦੇਵ ਸਿੰਘ ਢੀਂਡਸਾ ਬਾਰੇ ਜਿਸ ਤਰੀਕੇ ਦੀ ਸ਼ਬਦਾਵਲੀ ਦੀ ਵਰਤੋਂ ਕਰਦੇ ਰਹੇ ਨੇ, ਅਸੀਂ ਕਿਸ ਤਰੀਕੇ ਦੇ ਨਾਲ ਸੋਚ ਸਕਦੇ ਹਾਂ, ਕਿਵੇਂ ਅਸੀਂ ਸੋਚ ਸਕਦੇ ਹਾਂ ਇਸ ਗੱਲ ਨੂੰ ਕਿ ਅਸੀਂ ਆਮ ਆਦਮੀ ਪਾਰਟੀ ਦੇ ਵਿੱਚ ਚਲੇ ਜਾਈਏ ਜਾਂ ਫਿਰ ਅਸੀਂ ਮੀਤ ਹੇਅਰ ਦੀ ਅਸੀਂ ਸਪੋਰਟ ਕਰ ਦਈਏ, ਜਿਸ ਤਰੀਕੇ ਦੇ ਨਾਲ ਮੇਰੇ ਪਿਤਾ ਬਾਰੇ ਭਗਵੰਤ ਮਾਨ ਬੋਲਦੇ ਰਹੇ ਨੇ। ਇਹ ਗੱਲਾਂ ਕਹਿ ਕੇ ਸਾਰਾ ਆਮ ਆਦਮੀ ਪਾਰਟੀ ਦਾ ਜਿਹੜਾ ਚੈਪਟਰ ਸੀ ਉਹ ਚੈਪਟਰ ਡਿਨਾਈ ਕਰਤਾ ਪਰਮਿੰਦਰ ਸਿੰਘ ਢੀਂਡਸਾ ਨੇ। ਹਾਲਾਂਕਿ ਪਰਮਿੰਦਰ ਸਿੰਘ ਢੀਂਡਸਾ ਇੱਕ ਸਾਊ ਸਿਆਸਤਦਾਨ ਤੇ ਸਮਝਦਾਰ ਸਿਆਸਤਦਾਨ ਵਜੋਂ ਉਹ ਜਾਣੇ ਜਾਂਦੇ ਨੇ, ਪੰਜਾਬ ਦੇ ਸਾਬਕਾ ਵਿੱਤ ਮੰਤਰੀ ਵੀ ਨੇ, ਸੰਗਰੂਰ ਦੇ ਵਿੱਚ ਵੱਡਾ ਉਹਨਾਂ ਦਾ ਇੱਕ ਹੋਲਡ ਵੀ ਹੈ। ਸੁਖਦੇਵ ਸਿੰਘ ਢੀਂਡਸਾ ਬਾਦਲ ਸਾਹਿਬ ਦੇ ਵੇਲੇ ਤੋਂ ਚਲੇ ਆਉਂਦੇ ਨੇ, ਵੱਡੇ ਇੱਕ ਅਕਾਲੀ ਲੀਡਰ ਨੇ ਤੇ ਅਕਾਲੀ ਸਫਾਂ ਦੇ ਵਿੱਚ ਤੇ ਸਿਆਸੀ ਸਫਾਂ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਦਾ ਇੱਕ ਸਨਮਾਨ ਬਣਿਆ ਹੋਇਆ। ਧਾਰਮਿਕ ਸਿਆਸੀ ਸਫਾਂ ਦੇ ਵਿੱਚ ਵੀ ਇੱਕ ਜਿਹੜਾ ਸਨਮਾਨ ਹੈ ਉਹ ਸੁਖਦੇਵ ਸਿੰਘ ਢੀਂਡਸਾ ਦਾ ਬਣਿਆ ਹੋਇਆ। ਪਰ ਬਿਕਰਮ ਸਿੰਘ ਮਜੀਠੀਆ ਨੇ ਵੀ ਕਿਹਾ ਸੀ ਕਿ ਮੈਂ ਨਿੱਜੀ ਤੌਰ ਤੇ ਚਾਹੁੰਦਾ ਸੀ, ਇਹ ਮੇਰੇ ਪਰਸਨਲ ਵਿਚਾਰ ਨੇ ਕਿ ਸੁਖਦੇਵ ਸਿੰਘ ਢੀਂਡਸਾ ਦੇ ਜਿਹੜੇ ਬੇਟੇ ਨੇ ਪਰਮਿੰਦਰ ਸਿੰਘ ਢੀਂਡਸਾ, ਪਰਮਿੰਦਰ ਢੀਂਡਸਾ ਨੂੰ ਟਿਕਟ ਮਿਲਦੀ, ਪਰਮਿੰਦਰ ਸਿੰਘ ਢੀਂਡਸਾ ਚੋਣ ਲੜਦਾ। ਇਹ ਗੱਲ ਬਿਕਰਮ ਸਿੰਘ ਮਜੀਠੀਆ ਨੇ ਕਹੀ ਸੀ। ਪਰ ਸੁਖਬੀਰ ਸਿੰਘ ਬਾਦਲ ਵੱਲੋਂ ਆਪਣੀ ਕੋਈ ਰਣਨੀਤੀ ਉਲੀਕਦਿਆਂ ਹੋਇਆਂ ਉੱਥੇ ਇਕਬਾਲ ਸਿੰਘ ਝੁੰਦਾ ਨੂੰ ਟਿਕਟ ਦਿੱਤੀ। ਇਕਬਾਲ ਸਿੰਘ ਝੁੰਦਾ ਉਹ ਨੇ ਜਿਹੜੇ ਜਦੋਂ ਤੁਹਾਡੇ ਯਾਦ ਹੋਊਗਾ, ਸ਼੍ਰੋਮਣੀ ਅਕਾਲੀ ਦਲ ਸੰਕਟ ਦੇ ਨਾਲ, ਜਿਵੇਂ ਮੈਂ ਦੱਸਿਆ ਕਿ ਜੂਝ ਰਿਹਾ ਹੈ ਤੇ ਜੂਝ ਰਿਹਾ ਸੀ, ਤਾਂ ਉਦੋਂ ਇੱਕ ਕਮੇਟੀ ਬਣਾਈ ਗਈ ਸੀ ਕਿ ਯਾਰ ਕਿਹੜੀਆਂ ਗੱਲਾਂ ਨੇ ਸਾਡੀ ਪਾਰਟੀ ਦੇ ਵਿੱਚ, ਕਿਹੜੀਆਂ ਖਾਮੀਆਂ ਨੇ ਸਾਡੀ ਪਾਰਟੀ ਦੇ ਵਿੱਚ, ਅਸੀਂ ਬੈਠ ਕੇ ਐਨਾਲਾਈਜ਼ ਕਰ ਲੈਂਦੇ ਹਾਂ ਇਹਨਾਂ ਚੀਜ਼ਾਂ ਨੂੰ, ਅਸੀਂ ਕੋਈ ਕਮੇਟੀ ਬਣਾ ਲੈਂਦੇ ਹਾਂ, ਉਸ ਕਮੇਟੀ ਦੇ ਵਿੱਚ ਪਤਾ ਲੱਗ ਜਾਊ ਕਿ ਸਾਡੇ 'ਚ ਕਮੀਆਂ ਕੀ ਹੈ। ਕਮੀਆਂ ਗਿਣਾਤੀਆਂ ਝੁੰਦਾ ਸਾਹਿਬ ਨੇ ਕਿ ਝੁੰਦਾ ਕਮੇਟੀ ਬਣ ਗਈ, ਝੁੰਦਾ ਕਮੇਟੀ ਨੇ ਇੱਕ ਝੁੰਦਾ ਰਿਪੋਰਟ ਦੇ ਦਿੱਤੀ, ਉਹ ਰਿਪੋਰਟ ਜਿਹੜੀ ਫਾਈਂਡਿੰਗ ਸੀ ਉਹ ਜਨਤਕ ਨਹੀਂ ਕੀਤੀ ਗਈਆਂ। ਹੁਣ ਤੱਕ ਗੱਲ ਚੱਲਦੀ ਰਹੀ ਹੈ ਕਿ ਝੁੰਦਾ ਕਮੇਟੀ ਦੀ ਜਿਹੜੀ ਫਾਈਂਡਿੰਗਸ ਹੈਗੀਆਂ ਸੀ ਉਹਨਾਂ ਨੂੰ ਜਨਤਕ ਕੀਤਾ ਜਾਵੇ ਕਿ ਝੁੰਦਾ ਕਮੇਟੀ ਆਖਰ ਕਹਿੰਦੀ ਕੀ ਸੀ। ਤਮਾਮ ਤਰ੍ਹਾਂ ਦੀਆਂ ਗੱਲਾਂ ਬਾਤਾਂ ਨਿਕਲ ਕੇ ਵੀ ਆਈਆਂ ਕਿ ਝੁੰਦਾ ਕਮੇਟੀ ਨੇ ਕਿਹਾ ਸੀ ਕਿ ਸੁਖਬੀਰ ਸਿੰਘ ਬਾਦਲ ਅਸਤੀਫਾ ਦੇਵੇ, ਹੋਰ ਜਿਹੜੀਆਂ ਗੱਲਾਂ ਸਾਰੀਆਂ ਇਹ ਪਬਲਿਕ ਡੋਮੇਨ ਦੇ ਵਿੱਚ ਗੱਲਾਂ ਲੋਕਾਂ ਦੀ ਗਲੀਆਂ 'ਚ ਵਿਚਰਦੀਆਂ ਰਹੀਆਂ। ਤਾਂ ਉਹੀ ਇਕਬਾਲ ਸਿੰਘ ਝੁੰਦਾ ਨੇ ਹੁਣ ਜਿਹੜੇ ਸੰਗਰੂਰ ਤੋਂ ਲੜ ਰਹੇ ਨੇ, ਢੀਂਡਸਾ ਪਰਿਵਾਰ ਨਾਰਾਜ਼ ਹੈ। ਆਮ ਆਦਮੀ ਪਾਰਟੀ ਦੇ ਵਿੱਚ ਜਾਣ ਦੀ ਜਿਹੜੀ ਗੱਲ ਸੀ ਉਹਦੇ ਤੇ ਪਰਮਿੰਦਰ ਹੋਰਾਂ ਨੇ ਫੁੱਲ ਸਟਾਪ ਲਾਤਾ ਕਿ ਅਸੀਂ ਉੱਥੇ ਨਹੀਂ ਚੱਲੇ ਹੈਗੇ। ਹਲੇ ਕਿਸ ਦਾ ਸਮਰਥਨ ਕਰਨਾ, ਕਿਸ ਦਾ ਸਮਰਥਨ ਨਹੀਂ ਕਰਨਾ, ਇਹ ਫੈਸਲਾ ਵੀ ਢੀਂਡਸਾ ਪਰਿਵਾਰ ਨੇ ਹੁਣ ਤੱਕ ਦੋਸਤੋ ਅਜੇ ਨਹੀਂ ਲਿਆ।